ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕੋ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਮੈਂ ਆਪ ਜੀ ਲਈ ਅੱਜ ਦਾ ਜਿਹੜਾ ਸੰਡੇ ਦਾ ਪ੍ਰੋਗਰਾਮ, ਜਿਸ ਨੂੰ ਅਸੀਂ ਸੁਰਖੀਆਂ ਪ੍ਰੋਗਰਾਮ ਕਹਿੰਦੇ ਹਾਂ ਤੇ ਅਸੀਂ ਕਹਿੰਦੇ News Analysis, ਉਹ ਲੈ ਕੇ ਮੈਂ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ News Analysis ਸੁਰਖੀਆਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰਸ ਅਰੇਂਜ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਸਾਡੇ ਕੋਲ ਜਗਬਾਣੀ ਹੈ, ਅਜੀਤ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ, ਪੰਜਾਬੀ ਜਾਗਰਣ ਹੈ ਅਤੇ ਕੁਝ ਹੋਰ ਨਿਊਜ਼ਪੇਪਰ ਅਰੇਂਜ ਕੀਤੇ ਗਏ ਹਨ। ਇਹਨਾਂ ਦੀਆਂ ਸਿਲੈਕਟਡ ਹੈਡਲਾਈਨਸ ਦਾ News Analysis ਆਪ ਜੀ ਲਈ ਪੇਸ਼ ਕੀਤਾ ਜਾਵੇਗਾ। ਤੇ ਪਿਆਰੇ ਦਰਸ਼ਕ, ਜਦੋਂ ਅਸੀਂ ਗੱਲ ਕਰਦੇ ਹਾਂ News Analysis ਦੀ ਤਾਂ ਤਿੰਨ ਪੁਆਇੰਟਸ ਤੇ ਰਾਹੀਂ ਅਸੀਂ ਇਹ ਨਿਊਜ਼ ਤੇ ਫੋਕਸ ਕਰਦੇ ਹਾਂ। ਉਹ ਤਿੰਨ ਪੁਆਇੰਟਸ ਕਿਹੜੇ ਕਿਹੜੇ ਹਨ? ਫਸਟ ਪੁਆਇੰਟ ਇਹ ਹੈ ਕਿ ਸਿਲੈਕਟਡ ਹੈਡਲਾਈਨ ਦੀ ਜਿਹੜੀ ਬੈਕਗ੍ਰਾਉਂਡ ਸਟੋਰੀ ਕੀ ਹੈ, ਕਿ ਸਾਡੇ ਕੋਲ ਨਿਊਜ਼ ਪਹਿਲਾਂ ਕਿਸ ਤਰ੍ਹਾਂ ਚੱਲਦੀ ਆ ਰਹੀ ਹੈ। ਸੈਕੰਡ, ਅਸੀਂ ਗੱਲ ਕਰਦੇ ਹਾਂ ਜੋ ਸਿਲੈਕਟਡ ਹੈਡਲਾਈਨ ਹੈ ਉਸ ਦੀ ਕਰੰਟ ਸਟੋਰੀ ਕੀ ਬਣਦੀ ਹੈ, ਐਟ ਪ੍ਰੈਜ਼ੈਂਟ ਉਹਦੀ ਸਟੋਰੀ ਕੀ ਹੈ। ਥਰਡ ਹੈ ਮਹੱਤਵਪੂਰਨ ਕਿ ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਸੰਡੇ ਸੋਲਾਂ March ਦੋ ਹਜ਼ਾਰ ਪੱਚੀ ਨੂੰ ਮੈਂ ਡਾਕਟਰ ਬਲਦੇਵ ਸਿੰਘ ਜੋ ਫਸਟ ਨਿਊਜ਼ ਲੈ ਰਿਹਾ, ਉਹ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ। ਉਹ ਮੈਂ ਸਭ ਤੋਂ ਪਹਿਲਾਂ ਇੰਟਰਨੈਸ਼ਨਲ ਨਿਊਜ਼ ਲੈ ਰਿਹਾ, ਉਹਦਾ ਸੰਬੰਧ ਸਾਡੇ ਦੇਸ਼ ਨਾਲ ਬਹੁਤ ਹੀ ਵੈਲ ਕਨੈਕਟਡ ਹੈ। ਉਹ ਜਿਹੜਾ ਦੇਸ਼ ਹੈ ਜਿਸ ਦੀ ਮੈਂ ਕੰਟਰੀ ਦੀ ਗੱਲ ਕਰ ਰਿਹਾ, ਉਹ ਸਾਡੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਖਾਸ ਤੌਰ ਤੇ ਸਿੱਖ ਕਮਿਊਨਿਟੀ ਦਾ ਡ੍ਰੀਮ ਲੈਂਡ ਵੀ ਹੈ। ਕਰੇਜ਼ ਹੈ ਲੋਕਾਂ ਦਾ, ਬਾਈ ਹੁੱਕ ਜਾਂ ਕਰੁੱਕ ਉੱਥੇ ਪਹੁੰਚਣਾ ਚਾਹੁੰਦੇ, ਉਹ ਹੈ ਕੈਨੇਡਾ। ਕੈਨੇਡਾ ਦੀ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ। ਸਭ ਤੋਂ ਪਹਿਲਾਂ ਅਜੀਤ ਨੇ ਤੇ ਕੁਝ ਹੋਰ ਨਿਊਜ਼ਪੇਪਰਸ ਨੇ ਇਹ ਲਗਭਗ ਇਹ ਸਾਰੀ ਨਿਊਜ਼ਪੇਪਰ ਕਵਰ ਕੀਤੀ ਹੈ ਨਿਊਜ਼ ਇਹ ਕਿ ਕੈਨੇਡਾ ਵਿੱਚ ਨਵੇਂ ਇਲੈਕਸ਼ਨ ਹੋਏ ਹਨ ਤੇ ਉਹਦੇ ਵਿੱਚ ਨਵਾਂ ਪ੍ਰਧਾਨ ਮੰਤਰੀ ਬਣ ਚੁੱਕਿਆ ਹੈ, ਪ੍ਰਾਈਮ ਮਿਨਿਸਟਰ ਬਣ ਚੁੱਕਿਆ ਹੈ। ਕੀ ਹੈ ਨਿਊਜ਼ ਸਾਡੇ ਸਾਹਮਣੇ, ਮੈਂ ਤੁਹਾਡਾ ਸ਼ੇਅਰ ਕਰਦਾ ਹਾਂ। ਮਾਰਕ ਕਾਰਨੀ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ, ਹਲਫ ਲੈ ਲਿਆ ਹੈ। ਇਹ ਖਬਰ ਹੈ। ਉਹਦੇ ਨਾਲ ਸਬ ਪਾਰਟ ਜਿਹੜੇ ਹੋਰ ਹਨ ਉਹ ਹੋਰ ਵੀ ਮਹੱਤਵਪੂਰਨ ਹਨ ਸਾਡੇ ਸਾਰਿਆਂ ਲਈ, ਖਾਸ ਤੌਰ ਤੇ ਉਹਨਾਂ ਲਈ ਜਿਹੜੇ ਕਿਸੇ ਵੀ ਢੰਗ ਦੇ ਨਾਲ, ਕਿਸੇ ਵੀ ਗਲਤ ਢੰਗ ਨਾਲ, ਸਹੀ ਢੰਗ ਨਾਲ, ਬੋਗਸ ਡਾਕੂਮੈਂਟ ਲੈ ਕੇ ਜਾਂ ਸਹੀ ਡਾਕੂਮੈਂਟ ਲੈ ਕੇ, ਉਹ ਕਹਿੰਦੇ ਕੈਨੇਡਾ ਦਾ ਜਾਣਾ ਹੀ ਜਾਣਾ, ਸਾਡਾ ਇੱਕੋ ਇੱਕ ਟਾਰਗੇਟ ਆ ਲਾਈਫ ਦਾ ਕਿ ਕੈਨੇਡਾ ਐਂਟਰ ਕਰਨਾ, ਜੋ ਉੱਥੇ ਮਰਜ਼ੀ ਮੁਸ਼ਕਲਾਂ ਹੋਣ। ਉਹਦੇ ਸਬ ਪਾਰਟ ਕੀ ਹਨ ਨਿਊਜ਼ ਦੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਇਮੀਗ੍ਰੇਸ਼ਨ ਮੰਤਰੀ ਬਦਲਿਆ, ਕਮਲ ਖੈਰਾ ਸਿਹਤ ਮੰਤਰੀ ਤੇ ਅਨੀਤਾ ਆਨੰਦ ਉਦਯੋਗ ਮੰਤਰੀ ਬਣੇ। ਹੁਣ ਇਹਦੇ ਵਿੱਚ ਪਿਆਰੇ ਦਰਸ਼ਕੋ, ਬੜੀ ਮਹੱਤਵਪੂਰਨ ਇਹ ਜਿਹੜੀਆਂ ਖਬਰ ਤਾਂ ਬਹੁਤ ਛੋਟੀ ਪੜ੍ਹੀ ਹੈ, ਇਹਦੇ ਸਿੱਟੇ ਬੜੇ ਮਹੱਤਵਪੂਰਨ ਹਨ, ਬੜੇ ਹੀ ਦੂਰਗਾਮੀ, ਫਾਰ ਰੀਚਿੰਗ ਇਫੈਕਟ ਪਏਗਾ ਇਹਦੇ ਨਾਲ। ਮੈਂ ਰਾਤ ਵੀ ਇਹਦੇ ਬਾਰੇ ਇਲੈਕਟ੍ਰੋਨਿਕ ਮੀਡੀਆ ਤੇ, ਸੋਸ਼ਲ ਮੀਡੀਆ ਤੇ ਇਹਦੇ ਬਾਰੇ ਖਬਰਾਂ ਸੁਣਨ ਦੀ ਕੋਸ਼ਿਸ਼ ਕੀਤੀ ਕਿ ਕੈਨੇਡਾ ਦੇ ਹਾਲਾਤ ਕੀ ਹਨ। ਐਂ ਲੱਗ ਰਿਹਾ ਵੈਸੇ, ਕੋਈ ਯਕੀਨੀ ਨਹੀਂ ਕਿਹਾ ਜਾ ਸਕਦਾ ਕਿ ਕੈਨੇਡਾ ਦੇ ਹਾਲਾਤ ਖਾਸ ਤੌਰ ਤੇ ਭਾਰਤ ਲਈ, ਪੰਜਾਬ ਲਈ, ਸਿੱਖ ਕਮਿਊਨਿਟੀ ਲਈ ਪਹਿਲਾਂ ਨਾਲੋਂ ਬਿਹਤਰ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਸਟੂਡੈਂਟਸ ਲਈ ਵੀ ਐਂ ਲੱਗਦਾ ਕਿ ਜਿਹੜਾ ਪਲੱਸ ਪੁਆਇੰਟ ਹੋਏਗਾ, ਜਿਹੜੇ ਸਟੂਡੈਂਟਸ ਬੜੇ ਨਿਰਾਸ਼ ਹੋ ਕੇ ਬੈਠ ਗਏ ਸਨ ਕਿ ਹੁਣ ਕੈਨੇਡਾ ਕੈਨੇਡਾ ਦਾ ਸਟੂਡੈਂਟ ਵੀਜ਼ਾ ਨਹੀਂ ਲੱਗਦਾ, ਉਹਨਾਂ ਲਈ ਵੀ ਕੁਝ ਆਸ਼ਾ ਦੀ ਕਿਰਨ ਦਿਖਾਈ ਦੇ ਰਹੀ ਆ। ਕਿਵੇਂ ਤੇ ਕਿਉਂ, ਉਹ ਇਸ ਕਰਕੇ ਮੈਂ ਦੱਸ ਰਿਹਾ ਕਿ ਨਵੇਂ ਪ੍ਰਾਈਮ ਮਿਨਿਸਟਰ ਨੇ ਜਿਹੜੀਆਂ ਰੁਕਾਵਟਾਂ ਪਾ ਰਿਹਾ ਸੀ ਇਮੀਗ੍ਰੇਸ਼ਨ ਮਿਨਿਸਟਰ, ਉਸ ਨੂੰ ਚੇਂਜ ਕਰ ਦਿੱਤਾ। ਉਹ ਕਹਿੰਦੇ ਕਿਉਂ ਤੁਸੀਂ ਕਿਉਂ ਨਹੀਂ ਬੁਲਾ ਰਹੇ ਭਾਰਤ ਤੋਂ ਬੰਦੇ? ਇੰਡੀਆ ਤੋਂ ਸਾਡੇ ਜਿਹੜੇ ਇਮੀਗ੍ਰੇਸ਼ਨ ਦੇ ਮਤਲਬ ਚਾਹਣ ਵਾਲੇ ਹਨ, ਉਹ ਕਹਿੰਦੇ ਕੈਨੇਡਾ ਆ ਕੇ ਸੈਟਲ ਹੋਣਾ ਸੀ, ਪੀਆਰ ਲੈਣੀ ਹੈ, ਵਰਕ ਪਰਮਿਟ ਲੈਣਾ ਹੈ, ਸਟੱਡੀ ਕਰਨੀ ਹੈ, ਉਹਨਾਂ ਨੂੰ welcome ਕਿਉਂ ਨਹੀਂ ਕਰਦੇ ਅਸੀਂ? ਸੋ ਪਿਆਰੇ ਦਰਸ਼ਕੋ, ਬੜੀ ਮਹੱਤਵਪੂਰਨ ਖਬਰ ਹੈ ਤੇ ਮੈਂ ਸਮਝਦਾ ਵੀ ਜਿਹੜੇ ਸਾਡੇ ਸਟੂਡੈਂਟਸ ਨਿਰਾਸ਼ ਹੋਏ ਬੈਠੇ ਹਨ ਜਾਂ ਟੂਰਿਸਟ ਨਿਰਾਸ਼ ਹੋਏ ਬੈਠੇ ਹਨ ਜਾਂ ਪੇਰੈਂਟਸ ਨਿਰਾਸ਼ ਹੋਏ ਬੈਠੇ ਹਨ ਕਿ ਕੈਨੇਡਾ ਨੇ ਸਾਰੇ ਦਰਵਾਜ਼ਿਆਂ ਤੇ ਲੌਕ ਲਾਤਾ, ਉਹਨਾਂ ਲਈ ਇਹ ਅੱਛੀ ਸਾਈਨ ਹੈ ਇੱਕ। ਮੈਂ ਇਸ ਨੂੰ ਐਗਜ਼ੈਕਟ ਪੂਰੀ ਐਲਾਨ ਨਹੀਂ ਕਹਿ ਰਿਹਾ, ਅਨਾਉਂਸਮੈਂਟ ਨਹੀਂ ਕਹਿ ਰਿਹਾ, ਇੱਕ ਕੁਝ ਸਾਨੂੰ ਸਿੰਬੋਲਿਕ ਆਈਡੀਆਜ਼ ਮਿਲਦੇ ਹਨ, ਸਾਨੂੰ ਕੁਝ ਐ ਲੱਗਦਾ ਕਿ ਕੁਝ ਉਹ ਚੋਂ ਆਸ਼ਾ ਦੀ ਕਿਰਨ ਦਿਖਾਈ ਦਿੰਦੀ ਹੈ ਜਦੋਂ ਚੇਂਜਸ ਆਉਂਦੀਆਂ ਹਨ। ਮਾਰਕ ਕਾਰਨੀ ਜਿਹੜਾ ਤੇ ਟਰੂਡੋ, ਵੈਸੇ ਟਰੂਡੋ ਨੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਜਿਹੜਾ ਇੰਡੀਅਨ ਇੰਡੀਅਨ ਕਮਿਊਨਿਟੀ ਆ ਉਸ ਨੂੰ ਮੈਕਸਿਮਮ ਸੈਟਲ ਕੀਤਾ ਜਾਵੇ, ਪਰੰਤੂ ਫਿਰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਆਈਆਂ ਹਨ। ਖਾਲਸਾ ਦਾ ਮਸਲਾ ਬਹੁਤ ਵੱਡਾ ਵਿਚਾਲੇ ਆ ਕੇ ਬਹੁਤ ਵੱਡਾ ਬੈਰੀਅਰ ਬਣਿਆ, ਜਿਹਦੇ ਨਾਲ ਇੰਡੀਆ ਤੇ ਕੈਨੇਡਾ ਦੇ ਜਿਹੜੇ ਡਿਪਲੋਮੈਟਿਕ ਰਿਲੇਸ਼ਨਸ ਤੇ ਬਹੁਤ ਵੱਡੇ ਕ੍ਰੈਕ ਆਏ, ਫ੍ਰੈਕਚਰ ਹੋ ਗਏ ਰਿਲੇਸ਼ਨ ਰਿਲੇਸ਼ਨ ਅਸੀਂ ਕਹਿ ਸਕਦੇ ਹਾਂ, ਪੂਰੀ ਤਰ੍ਹਾਂ ਫ੍ਰੈਕਚਰ ਹੋ ਗਏ। ਤੇ ਹੁਣ ਜਿਹੜੀਆਂ ਚੇਂਜਸ ਆ ਰਹੀਆਂ ਹਨ, ਕੁਛ ਲੱਗਦਾ ਕਿ ਉਹਨਾਂ 'ਚ ਪੋਜ਼ਿਟਿਵ ਆਈਡੀਆ ਦਿਖਾਈ ਦੇ ਰਿਹਾ ਹੈ ਤੇ ਇਹਨਾਂ ਨੇ ਕਹਿਣ ਦਾ ਯਤਨ ਕੀਤਾ ਹੈ। ਟੋਰਾਂਟੋ ਤੋਂ ਖਬਰ ਲੱਗੀ ਹੈ, ਸਤਪਾਲ ਸਿੰਘ ਜੌਹਲ ਸਾਡੇ ਉੱਥੇ ਕੋਰਸਪੋਂਡੈਂਟ ਹਨ ਅਜੀਤ ਨਿਊਜ਼ਪੇਪਰ ਦੇ, ਉਹਨਾਂ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਹੈ ਕਿ ਇਹਦੇ ਵਿੱਚ ਜਿਹੜੇ ਜੋ ਹੁਣ ਚੇਂਜ ਕੀਤੀਆਂ ਹਨ ਜਾਂ ਜੋ ਮੈਂ ਇਲੈਕਟ੍ਰੋਨਿਕ ਮੀਡੀਆ ਤੇ ਰਾਤ ਮੈਂ ਵੀਡੀਓ ਸੁਣੀ ਹੈ, ਉੱਥੋਂ ਵੀ ਇਹ ਸਾਈਨ ਬੜੇ ਪੋਜ਼ਿਟਿਵ ਨਜ਼ਰ ਆ ਰਹੇ ਹਨ। ਤੇ ਬਾਕੀ ਜਦੋਂ ਲੈਟਰਸ ਜਾਰੀ ਕੀਤੀਆਂ ਜਾਣਗੀਆਂ, ਵੈਬਸਾਈਟ ਤੇ ਆਪਣੇ ਉਹ ਸਾਰੀ ਇਨਫੋਰਮੇਸ਼ਨ ਪਾਵੇਗਾ ਕੈਨੇਡਾ ਜਿਹੜਾ ਕੰਟਰੀ ਹੈ, ਠੀਕ ਹੈ ਨਾ, ਇਮੀਗ੍ਰੇਸ਼ਨ ਸੰਬੰਧੀ, ਫਿਰ ਹੀ ਕਲੀਅਰ ਹੋ ਸਕੇਗਾ ਕਿ ਅਸਲੀਅਤ ਕੀ ਹੈ। ਕਈ ਵਾਰੀ ਅਸਲੀਅਤ ਕੁਝ ਹੋਰ ਹੁੰਦੀ ਹੈ ਤੇ ਸਾਡੇ ਕੋਲ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਦੀ ਖਬਰ ਹੋਰ ਆ ਜਾਂਦੀ ਹੈ। ਸੋ ਪਿਆਰੇ ਦਰਸ਼ਕੋ, ਮੈਂ ਸਮਝਦਾ ਵੀ ਜਿਹੜੇ ਲੋਕ ਇੱਛੁਕ ਹਨ ਡਿਜ਼ਾਇਰ ਰੱਖਦੇ ਹਨ, ਡੈਡਲੀ ਡਿਜ਼ਾਇਰ ਰੱਖਦੇ ਹਨ ਕਿ ਹਰ ਹਾਲਤ ਅਸੀਂ ਕੈਨੇਡਾ ਜਾਣਾ, ਉਹਨਾਂ ਲਈ ਕੁਝ ਇਹ ਮੈਂ ਸਮਝਦਾ ਅੱਛੀ ਨਿਊਜ਼ ਹੋ ਸਕਦੀ ਹੈ। ਫਿਊਚਰ ਵਿੱਚ ਇਹਦਾ ਹੋਰ ਕੰਕਰੀਟ ਆਈਡੀਆ ਸਾਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ ਕਿ ਕੈਨੇਡਾ ਸਾਡੇ ਲੋਕਾਂ ਦਾ ਇੱਕ ਡ੍ਰੀਮ ਲੈਂਡ ਹੈ, ਕ੍ਰੇਜ਼ ਹੈ ਬਹੁਤ ਵੱਡਾ, ਬਾਈ ਹੁੱਕ ਜਾਂ ਕਰੁੱਕ ਕੈਨੇਡਾ ਪਹੁੰਚਣਾ ਚਾਹੁੰਦੇ ਹਨ। ਇਹੀ ਹਾਲਤ ਤੁਸੀਂ ਹੁਣੇ ਰੀਸੈਂਟਲੀ ਦੇਖਿਆ ਯੂ ਐਸ ਏ ਵਿੱਚ ਵੀ ਹੋਇਆ। ਯੂ ਐਸ ਏ ਵਿੱਚ ਬਹੁਤ ਸਾਰੇ ਲੋਕ ਜਾਂਦੇ ਜਾਂਦੇ ਜਦੋਂ ਗਲਤ ਢੰਗ ਨਾਲ ਇਮੀਗ੍ਰੇਸ਼ਨ ਦੇ ਜਿਹੜੇ ਮੈਥਡ ਅਪਣਾ ਕੇ ਜਾ ਰਹੇ ਸਨ, ਇਹ ਰਾਹ ਜਾਂਦੇ ਜਾਂਦੇ ਉਹਨਾਂ ਦੀ ਮੌਤ ਵੀ ਹੋਈ, ਬਿਮਾਰ ਵੀ ਹੋਏ, ਤਸੀਹੇ ਵੀ ਝੱਲਣੇ ਪਏ ਉਹਨਾਂ ਨੂੰ, ਲੱਖਾਂ ਤੇ ਕਰੋੜਾਂ ਰੁਪਇਆ ਉਹਨਾਂ ਨੇ ਲੂਜ਼ ਵੀ ਕੀਤਾ, ਉਹਦਾ ਵੀ ਨੁਕਸਾਨ ਹੋਇਆ, ਕਿਉਂਕਿ ਮੈਕਸੀਕੋ ਦੇ ਬਾਰਡਰ ਰਾਹੀਂ ਟੱਪ ਕੇ ਜੰਗਲਾਂ ਰਾਹੀਂ ਪਤਾ ਨਹੀਂ ਕਿਵੇਂ ਇੱਥੇ ਪਹੁੰਚਦੇ ਸਨ। ਤੇ ਬਾਅਦ ਵਿੱਚ ਜਦੋਂ ਹੁਣ ਉੱਥੋਂ ਦਾ ਜਿਹੜਾ ਨਵਾਂ ਪ੍ਰੈਜ਼ੀਡੈਂਟ ਬਣਿਆ ਡੋਨਾਲਡ ਟਰੰਪ, ਉਸ ਨੇ ਆ ਕੇ ਇੱਕਦਮ ਉਲਟ ਫੈਸਲਾ ਲਿਆ ਤੇ ਸਾਡੇ ਦੇਸ਼ ਦੇ ਸਾਰੇ ਜਿਹੜੇ ਗੈਰ ਕਾਨੂੰਨੀ ਉੱਥੇ ਬੰਦੇ ਐਂਟਰ ਕੀਤੇ ਸਨ ਇਮੀਗ੍ਰੇਸ਼ਨ ਦੇ ਬੇਸ ਤੇ, ਸਭ ਨੂੰ back ticket, return ticket, free ticket ਦੇ ਕੇ ਵਾਪਸ ਭੇਜ ਦਿੱਤਾ। ਤੇ ਜਿਨ੍ਹਾਂ ਨੂੰ ਟਿਕਟ ਨਹੀਂ ਦੇ ਸਕਦਾ ਜਹਾਜ਼ ਉਹਨਾਂ ਦੇ ਵਾਸਤੇ ਜਾਂ ਉਹਨਾਂ ਵਾਸਤੇ ਇੰਤਜ਼ਾਮ ਨਹੀਂ ਕੀਤਾ ਜਾ ਸਕਦਾ ਸੀ, ਉਹਨਾਂ ਦੇ ਪਨਾਮਾ ਨੂੰ ਪਨਾਮਾ ਦੇ ਜੰਗਲਾਂ ਵਿੱਚ ਛੱਡ ਦਿੱਤਾ। ਉਹ ਕਹਿੰਦੇ ਜਿਵੇਂ ਆਏ ਹੋ ਤੇ ਉਵੇਂ ਹੀ ਜਾਓ। ਇਸ ਦੇ ਉਲਟ ਜਿਹੜਾ ਕੈਨੇਡਾ ਦਾ ਜਿਹੜਾ ਫੈਸਲਾ, ਉਹਦੇ ਵਿੱਚ ਹਿਊਮਨਟੇਰੀਅਨ ਅਪਰੋਚ, ਮਨੁੱਖੀ ਅਪਰੋਚ ਮੈਨੂੰ ਨਜ਼ਰ ਆ ਰਹੀ ਹੈ, ਜਿਸ ਦੀ ਸਾਨੂੰ ਤਾਰੀਫ ਵੀ ਕਰਨੀ ਚਾਹੀਦੀ ਹੈ, ਕਿਉਂਕਿ ਸਾਡੇ ਲੋਕਾਂ ਦਾ ਜਿਹੜੇ ਇੱਛੁਕ ਹਨ, ਡ੍ਰੀਮ ਲੈਂਡ ਹੈ ਕੈਨੇਡਾ, ਤੇ ਉੱਥੇ ਹੋ ਸਕਦਾ ਕਿ ਉਹ ਸਫਲ ਹੋ ਸਕਦੇ ਹਨ। ਪਿਆਰੇ ਦਰਸ਼ਕ, ਇਹ ਸੀ ਸਾਡੇ ਸਭ ਤੋਂ ਫਸਟ ਨਿਊਜ਼। ਜਿਹੜੀ ਮੈਂ ਸੈਕੰਡ ਨਿਊਜ਼ ਲੈ ਰਿਹਾ, ਉਹ ਸਾਡਾ ਜਿਹੜਾ ਹਰ ਸਾਲ ਮਨਾਇਆ ਜਾਂਦਾ ਹੈ, ਉਹ ਹੈ ਸਾਡੇ ਕੋਲ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ। ਇਹ ਨਿਊਜ਼ ਲੱਗੀ ਸਾਡੇ ਕੋਲ ਅਨੰਦਪੁਰ ਸਾਹਿਬ ਤੋਂ, ਅਜੀਤ ਨੇ ਕਵਰ ਕੀਤੀ ਹੈ, ਬਹੁਤ ਸਾਰੀ ਨਿਊਜ਼ ਉਹ ਬਾਕੀ ਨਿਊਜ਼ਪੇਪਰਸ ਨੇ ਵੀ ਕਵਰ ਕੀਤੀ ਹੈ। ਇਹ ਸਾਡੇ ਕੋਲੇ ਜਿਹੜਾ ਜਗਬਾਣੀ ਉਹ 'ਚ ਵੀ ਕਵਰ ਹੋਈ ਹੈ, ਠੀਕ ਹੈ। ਖਾਲਸਾਈ ਜੈਕਾਰੇ ਨਾਲ ਗੂੰਜਿਆ ਸ੍ਰੀ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਉਹ ਧਰਤੀ ਹੈ ਜਿੱਥੇ ਖਾਲਸਾ ਪੰਥ ਦੀ, ਖਾਲਸਾ ਧਰਮ ਦੀ ਸਾਜਨਾ ਕੀਤੀ ਗਈ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ। ਇਹ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ, ਤਿੰਨ ਸੌ ਤੋਂ ਜ਼ਿਆਦਾ ਸਾਲ ਹੋ ਚੁੱਕੇ ਹਨ, ਠੀਕ ਹੈ। ਇਹਦੇ ਨਾਲ ਜਿਹੜਾ ਸਬ ਟਾਈਟਲ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਨਿਹੰਗ ਸਿੰਘ ਜਥੇਬੰਦੀਆਂ ਨੇ ਬਾਬਾ ਬਲਵੀਰ ਸਿੰਘ ਦੀ ਅਗਵਾਈ ਵਿੱਚ ਸਜਾਇਆ ਹੋਲਾ ਮਹੱਲਾ ਸਜਾਇਆ। ਸ਼੍ਰੋਮਣੀ ਕਮੇਟੀ ਨੇ ਤਖਤ ਸਾਹਿਬ ਤੋਂ ਨਗਰ ਕੀਰਤਨ ਸਜਾਇਆ। ਸਿੱਖ ਧਰਮ ਦਾ ਬਹੁਤ ਵੱਡੀ ਰਵਾਇਤ ਹੈ, ਟ੍ਰੈਡੀਸ਼ਨ ਹੈ ਕਿ ਹੋਲਾ ਮਹੱਲਾ ਬੜੀ ਮੈਂ ਸਮਝਦਾ ਸ਼ਰਧਾ, ਤੇ ਬਹੁਤ ਸਾਰੇ ਮੈਂ ਸਮਝਦਾ ਡੈਡੀਕੇਸ਼ਨ ਮਨਾਇਆ ਜਾਂਦਾ ਹੈ। ਤੇ ਜਦੋਂ ਅਸੀਂ ਫੋਟੋ ਖਿੱਚਦੇ ਹਾਂ, ਉਦੋਂ ਤਾਂ ਸ਼ਰਧਾ ਬਿਲਕੁਲ ਨਜ਼ਰ ਆਉਂਦੀ ਹੈ ਤੇ ਕਈ ਵਾਰ ਸਾਨੂੰ ਸ਼ੱਕ ਵੀ ਪੈਂਦੀ ਹੈ ਕਿ ਐਕਚੁਅਲੀ ਸ਼ਰਧਾ ਦੀ ਕਿਤੇ ਨਾ ਕਿਤੇ ਘਾਟ ਵੀ ਆਈ ਹੈ। ਜਦੋਂ ਰੌਲਾ ਰੱਪਾ ਪੈਂਦਾ ਇੱਕ ਦੂਜੇ ਨਾਲ, ਮੈਂ ਸਮਝਦਾ ਬਾਈ ਬਲੱਡ ਸ਼ੈਡ ਹੁੰਦਾ, ਇੱਕ ਦੂਜੇ ਦੇ ਮਾਰ ਕੁਟਾਈ ਹੁੰਦੀ ਹੈ, ਉਹ ਵੀ ਘਟਨਾਵਾਂ ਘਟਦੀਆਂ ਹਨ। ਇੱਥੇ ਅਸੀਂ ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਾਂਗਾ ਤੁਹਾਡੇ ਨਾਲ। ਸੋ ਮੇਰੇ ਸਾਹਮਣੇ ਇੱਕ ਹੋਰ ਧਾਰਮਿਕ ਖਬਰ ਮੇਰੇ ਸਾਹਮਣੇ ਪਈ ਹੈ, ਅਜੀਤ ਵਿੱਚ ਖਬਰ ਹੋਈ ਹੈ। ਉਹ ਹੈ ਗੋਲਡਨ ਟੈਂਪਲ ਅੰਮ੍ਰਿਤਸਰ ਦੀ ਖਬਰ, ਜਿਹੜਾ ਸਾਡਾ ਸਿੱਖ ਧਰਮ ਦਾ ਸਭ ਤੋਂ ਵੱਡਾ ਸੈਂਟਰ ਹੈ ਸਿੱਖ ਧਰਮ ਦਾ। ਜਦੋਂ ਅਸੀਂ ਗੋਲਡਨ ਟੈਂਪਲ ਦੀ ਗੱਲ ਕਰਦੇ ਹਾਂ ਤਾਂ ਸਾਰੇ ਸੰਸਾਰ ਵਿੱਚ ਮੰਨਿਆ ਜਾਂਦਾ ਕਿ ਗੋਲਡਨ ਟੈਂਪਲ ਸਿੱਖ ਧਰਮ ਦਾ ਬਹੁਤ ਹੀ ਮਹੱਤਵਪੂਰਨ ਕੇਂਦਰ ਹੈ, ਜਿੱਥੇ ਅਸੀਂ ਸਿੱਖ ਧਰਮ ਦੇ ਦਰਸ਼ਨ ਕਰ ਸਕਦੇ ਹਾਂ। ਜੋ ਸਿੱਖ ਕਮਿਊਨਿਟੀ ਹੈ, ਜੋ ਉਹਨਾਂ ਦੀ ਸ਼ਰਧਾ ਹੈ ਸਿੱਖ ਧਰਮ 'ਚ, ਉਸ ਬਾਰੇ ਜਾ ਕੇ ਉਹਨਾਂ ਦਾ ਜਿਹੜਾ ਡੈਡੀਕੇਸ਼ਨ ਦੇਖ ਸਕਦੇ ਹਾਂ। ਹੁਣ ਖਬਰ ਕੀ ਹੈ? ਖਬਰ ਬੜੀ ਖਤਰਨਾਕ ਲੱਗਦੀ ਹੈ, ਸਾਡੇ ਸਾਹਮਣੇ ਪਈ ਹੈ। ਪੰਜਾਬ 'ਚ ਨਸ਼ਾ ਸਮਗਲਰਾਂ ਤੇ ਕਾਰਵਾਈ ਤੋਂ ਬੁਖਲਾਏ, ਪਾਕ ਦੀ ਨਾਪਾਕ ਸਾਜ਼ਿਸ਼। ਹੁਣ ਸਾਡੀ ਸਰਕਾਰ ਇੱਥੇ ਇੱਕ ਐਲੀਗੇਸ਼ਨ ਲਾ ਰਹੀ ਕਿ ਜੋ ਇਹ ਘਟਨਾ ਘਟੀ ਹੈ, ਉਹ ਪਾਕਿਸਤਾਨ ਵੱਲੋਂ ਘਟਾ ਘਟੀ ਹੈ। ਆਈਐਸਆਈ, ਇੰਟਰ ਸਰਵਿਸ ਇੰਟੈਲੀਜੈਂਸ ਹੈ ਤੇ ਜਾਂ ਹੋਰ ਇਸ ਟਾਈਪ ਦੇ ਸਰਵਿਸ ਹਨ ਜਿਹੜੀਆਂ ਸਾਡੇ ਨੇਬਰਹੁੱਡ ਵਿੱਚ, ਪੰਜਾਬ ਵਿੱਚ ਖਾਸ ਤੌਰ ਤੇ ਜਾਂ ਇੰਡੀਆ ਵਿੱਚ ਇਸ ਟਾਈਪ ਦੀਆਂ ਟੈਰਰਿਸਟ ਐਕਟੀਵਿਟੀਜ਼ ਨੂੰ ਲਗਾਤਾਰ ਮਤਲਬ ਉੱਤੇ ਮੈਂ ਕਾਰਵਾਈ ਕਰਦੀਆਂ ਹਨ। ਨਸ਼ੇ, ਡਰੱਗਸ, ਚਿੱਟਾ, ਹੈਰੋਇਨ ਸਪਲਾਈ ਕਰਨਾ ਐਂ ਲੱਗਦਾ ਉਹਨਾਂ ਦਾ ਸਭ ਤੋਂ ਵੱਡਾ ਏਜੰਡਾ ਹੈ। ਖਬਰ ਕੀ ਹੈ? ਅੰਮ੍ਰਿਤਸਰ ਚ ਮੰਦਰ ਦੇ ਬਾਹਰ ਗ੍ਰਨੇਡ ਹਮਲਾ। ਅੰਮ੍ਰਿਤਸਰ ਮੰਦਰ, ਠੀਕ ਹੈ, ਗੋਲਡਨ ਟੈਂਪਲ ਜਿਸ ਨੂੰ ਅਸੀਂ ਕਹਿੰਦੇ ਹਾਂ, ਉਸੇ ਦੀ ਗੱਲ ਕੀਤੀ ਗਈ ਹੈ। ਇਹਨੂੰ ਹਰੀ ਮੰਦਰ ਵੀ ਕਹਿੰਦੇ ਹਾਂ ਅਸੀਂ, ਧਿਆਨ ਰੱਖਣਾ, ਹਰੀ ਮੰਦਰ ਵੀ ਕਹਿੰਦੇ ਹਾਂ, ਗੋਲਡਨ ਟੈਂਪਲ ਵੀ ਕਹਿੰਦੇ ਹਾਂ, ਦਰਬਾਰ ਸਾਹਿਬ ਵੀ ਕਹਿੰਦੇ ਹਾਂ, ਨਾਂ ਇਹਦੇ ਬਹੁਤ ਹਨ। ਅੰਮ੍ਰਿਤਸਰ ਚ ਮੰਦਰ ਦੇ ਬਾਹਰ ਗ੍ਰਨੇਡ ਹਮਲਾ, ਕੰਧ ਨੁਕਸਾਨੀ ਤੇ ਸ਼ੀਸ਼ੇ ਟੁੱਟੇ। ਅੰਮ੍ਰਿਤਸਰ ਚ ਧਮਾਕੇ ਕਰਕੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੀ ਹੈ ਆਈਐਸਆਈ, ਭੁੱਲਰ। ਭੁੱਲਰ ਐਸਐਸਪੀ ਹਨ, ਜਿਹੜੇ ਸਟੇਟ ਪੁਲਿਸ ਦੇ ਹੈੱਡ ਹਨ ਡਿਸਟ੍ਰਿਕਟ ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਗੱਲ ਆ ਰਹੀ ਹੈ। ਪਿਆਰੇ ਦਰਸ਼ਕੋ, ਇੱਥੇ ਇੱਕ ਮੇਰੀ ਟਿੱਪਣੀ ਇਹ ਹੋਏਗੀ, ਅਸੀਂ ਇਲੈਕਟ੍ਰੋਨਿਕ ਏਜ ਵਿੱਚ ਬੈਠੇ ਹਾਂ, ਅਸੀਂ ਹਜ਼ਾਰਾਂ ਹੀ ਲੱਖਾਂ ਹੀ ਸੀਸੀਟੀਵੀ ਕੈਮਰੇ ਵੀ ਲਾਤੇ, ਰਡਾਰ ਵੀ ਫਿੱਟ ਕਰਤੇ, ਈਵਨ then ਸਾਡੀ ਪੁਲਿਸ ਦੀ ਇੰਟੈਲੀਜੈਂਸ, ਸਾਡੀ ਡਿਫੈਂਸ ਸਰਵਿਸ ਦੀ ਇੰਟੈਲੀਜੈਂਸ ਬੁਰੀ ਤਰ੍ਹਾਂ ਫੇਲ ਹੋਈ ਆ ਕਿ ਇੱਥੇ ਗ੍ਰਨੇਡ ਅਟੈਕ ਹੁੰਦੇ ਹਨ, ਇੱਥੇ ਡਰੋਨ ਆਉਂਦੇ ਹਨ, ਨਸ਼ਾ ਸਿੱਟ ਕੇ ਜਾਂਦੇ ਹਨ, ਡਰੱਗਸ ਸਪਲਾਈ ਕਰਕੇ ਜਾਂਦੇ, ਰੁਪਈਏ ਪਾਕਿਸਤਾਨ ਦੀ ਕਰੰਸੀ ਸਪਲਾਈ ਕਰਦੀ ਹੈ ਤੇ ਸਾਡੀ ਜਿਹੜੀ ਸਰਕਾਰਾਂ ਹਨ, ਪੁਲਿਸ ਦਾ ਸਿਸਟਮ ਆ, ਹੱਥ ਤੇ ਹੱਥ ਧਰ ਕੇ ਬੈਠਾ ਰਹਿੰਦਾ ਤੇ ਬਾਅਦ ਵਿੱਚ ਸਰ ਡਿਕਲੇਅਰ ਕਰਦਾ ਕਿ ਇਹਨੂੰ ਸਾਨੂੰ ਸਫਲਤਾ ਮਿਲ ਗਈ, ਅਸੀਂ ਇੰਨਾ ਜਿਹੜਾ ਇਹ ਸੀਗਾ ਚਿੱਟਾ ਬਰਾਮਦ ਕਰ ਲਿਆ। ਇਹ ਕਾਹਦੀ ਸਫਲਤਾ ਹੈ? ਸਵਾਲ ਇਹ ਹੈ ਕਿ ਸਾਡੇ ਇੰਡੀਆ ਵਿੱਚ ਚਿੱਟਾ ਐਂਟਰ ਕਿੱਦਾਂ ਕਰ ਗਿਆ? ਸਾਡੀਆਂ ਡਿਫੈਂਸ ਜਿਹੜਾ ਬਾਰਡਰ ਸਿਕਿਉਰਿਟੀ ਫੋਰਸਸ ਹਨ, ਕਿ ਉਹਨਾਂ ਦੇ ਕੰਟਰੋਲ ਤੋਂ ਸਾਰਾ ਕੁਝ ਬਾਹਰ ਹੈ ਕਿ ਸਾਡੇ ਲੋਕ ਐਂਟਰ ਕਰ ਜਾਂਦੇ ਹਨ ਇੱਥੇ? ਇੰਟੈਲੀਜੈਂਸ ਫੋਰਸਸ ਜਿਹੜੀਆਂ ਹਨ ਪੁਲਿਸ ਦੀਆਂ, ਹੋਰ ਬਾਕੀ ਸਾਡੀ ਸਿਕਿਉਰਿਟੀ ਸਰਵਿਸਿਜ਼ ਦੀਆਂ, ਐਂ ਲੱਗਦਾ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਫਰਦਰ ਨਿਊ ਨਵੀਂ ਟ੍ਰੇਨਿੰਗ ਦੀ ਲੋੜ ਆ, ਤਾਂ ਕਿ ਸਾਡੇ ਤੇ ਲੋਕ ਜਿਹੜਾ ਅਸੀਂ ਬਾਰ-ਬਾਰ ਇਹ ਦੂਸ਼ਣ ਲਾਉਣੇ ਕਿ ਪਾਕਿਸਤਾਨ ਕਰਦਾ, ਪਾਕਿਸਤਾਨ ਤਾਂ ਕਰੇਗਾ, ਦੁਸ਼ਮਣ ਦਾ ਕਾਰਵਾਈ ਕਰਨੀ ਹੁੰਦੀ ਹੈ। ਅਸੀਂ ਆਪਣੇ ਮਜ਼ਬੂਤ ਕਰਨ ਵਿੱਚ ਫੇਲ ਕਿਉਂ ਹੋਏ? ਸਾਡੀ ਸਾਇੰਟੀਫਿਕ ਸਾਰੀ ਰਿਸਰਚ, ਸਾਰੀ ਸਾਡੀ ਜਿਹੜੀ ਇੰਟੈਲੀਜੈਂਸ, ਉਹ ਲਗਾਤਾਰ ਦਬਾਈ ਜਾ ਰਹੀ ਹੈ। ਉਹ ਤੇ ਕੋਈ ਰਿਸਰਚ ਨਹੀਂ ਹੋ ਰਹੀ ਕਿ ਅਸੀਂ ਕੀ ਕਰ ਰਹੇ ਹਾਂ, ਕੀ ਘਟਨਾਵਾਂ ਘਟ ਰਹੀਆਂ ਸੀ। ਰਡਾਰ ਸਾਡੇ ਫੇਲ ਹੁੰਦੇ ਹਨ, ਡਰੋਨ ਸਾਡੇ ਫੇਲ ਹੁੰਦੇ ਹਨ, ਡਰੋਨ ਸਾਡੇ ਤੇ ਆ ਕੇ ਅਟੈਕ ਕਰ ਜਾਂਦੇ ਹਨ, ਗ੍ਰਨੇਡ ਅਟੈਕ ਹੋ ਜਾਂਦੇ ਹਨ। ਉਹ ਧਾਰਮਿਕ ਥਾਂ ਤੇ ਇੱਕ ਅੰਮ੍ਰਿਤਸਰ ਦਾ ਹਮਲਾ, ਇਹ ਸਾਡੀ ਸਿੱਖ ਸੰਗਤਾਂ ਨੂੰ ਹੋਰ ਵੀ ਮੈਂ ਸਮਝਦਾ ਜਿਹੜਾ ਸ਼ਾਂਤੀ ਵਿੱਚ ਬਹੁਤ ਵੱਡਾ ਵਿਘਨ ਵੀ ਪਾਉਂਦਾ ਹੈ, ਸ਼ਰਧਾ ਵਿੱਚ ਵੀ ਬਹੁਤ ਵੱਡਾ ਵਿਘਨ ਪੈਂਦਾ ਹੈ। ਪਿਆਰੇ ਦਰਸ਼ਕੋ, ਇਹ ਬੜੀ ਮਹੱਤਵਪੂਰਨ ਗੱਲ ਆ ਜਿਹੜੀ ਮੈਂ ਗੱਲ ਕੀਤੀ। ਇਹ ਵੀ ਖਬਰ ਦਾ ਸੰਡੇ ਟ੍ਰਿਬਿਊਨ 'ਚ ਵੀ ਲੱਗੀ ਆ, Grenade attack on temple rattles Amritsar. ਹੁਣ ਜਿਹੜਾ ਇਹ ਜਿਹੜੀ ਘਟਨਾਵਾਂ ਹਨ, ਇਹ ਬੜੀਆਂ ਦਰਦਨਾਕ ਹਨ, ਦੁਖਦਾਇਕ ਹਨ ਔਰ ਸਰਕਾਰ ਦੀ ਜਵਾਬਦੇਹੀ ਮੰਗਦੀਆਂ ਹਨ ਕਿ ਅਸੀਂ ਆਪਣੇ ਆਪ ਨੂੰ ਅਪਡੇਟ ਕਰਨ ਵਿੱਚ ਇਲੈਕਟ੍ਰੋਨਿਕ ਏਜ ਵਿੱਚ ਦੋ ਹਜ਼ਾਰ ਪੱਚੀ ਤੱਕ ਕਿਉਂ ਫੇਲ ਹੋਏ, ਕਿ ਸਾਡੇ ਸਾਡੇ ਜਿਹੜੇ EMPLOYEES ਹਨ, ਕੰਮ ਕਰਦੇ ਹਨ, ਉਹਨਾਂ 'ਚ ਡੈਡੀਕੇਸ਼ਨ ਦੀ ਘਾਟ ਆ ਜਾਂ ਟ੍ਰੇਨਿੰਗ ਦੀ ਘਾਟ ਆ ਜਾਂ ਉਹਨਾਂ ਨੂੰ ਇਹ ਸਾਰਾ ਕੰਮ ਕਰਨਾ ਨਹੀਂ ਆਉਂਦਾ? ਆਖਰ ਕਿਉਂ ਹੋ ਰਿਹਾ ਸਾਰਾ ਕੁਝ? ਹੁਣ ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਇੱਕ ਹੋਰ ਇੰਪੋਰਟੈਂਟ ਨਿਊਜ਼ ਲੈ ਰਿਹਾ। ਉਹ ਸੀ ਤੇ ਤੁਸੀਂ ਵੀ ਪੜ੍ਹੀ ਹੋਣੀ ਆ, ਤੁਸੀਂ ਸਾਰੇ ਦੇਖੀ ਆ ਹੁਣ ਤੱਕ, ਕਿ ਇਹ ਮੈਂ ਪਹਿਲੀ ਵਾਰ ਮੇਰੇ ਨੋਟਿਸ ਵਿੱਚ ਖਬਰ ਆਈ ਕਿ ਅਸੀਂ ਦੇਖਿਆ ਕਿ ਬੱਸਾਂ ਤਾਂ ਹਾਈਜੈਕ ਹੁੰਦੀਆਂ ਹਨ, ਕਾਰਾਂ ਵੀ ਹਾਈਜੈਕ ਹੁੰਦੀਆਂ ਹਨ, ਬੰਦੇ ਵੀ ਕਿਡਨੈਪ ਕੀਤੇ ਜਾਂਦੇ ਹਨ, ਬੱਚੇ ਵੀ ਕਿਡਨੈਪ ਕੀਤੇ ਜਾਂਦੇ ਹਨ। ਇੱਥੇ ਪਾਕਿਸਤਾਨ ਵਿੱਚ ਟ੍ਰੇਨ ਹਾਈਜੈਕ ਕੀਤੀ ਗਈ। ਟ੍ਰੇਨ ਉਹਦਾ ਜਿਹੜਾ ਹੈ, ਟ੍ਰੇਨ ਦਾ ਨਾਮ ਹੈ ਜਾਫਰ ਐਕਸਪ੍ਰੈਸ ਵਿੱਚੋਂ ਰਿਹਾ ਹੋਏ ਬੰਧਕਾਂ ਨੇ ਸੁਣਾਈ ਰੌਂਗਟੇ ਖੜੇ ਕਰਨ ਵਾਲੀ ਹੱਡ ਬੀਤੀ। ਕਹਾਣੀਆਂ ਬੜੀਆਂ ਦਰਦਨਾਕ ਸੁਣਾਈਆਂ ਹਨ। ਪੰਜਾਬ ਪਾਕਿਸਤਾਨ ਵਿੱਚ ਵੀ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੈ। ਇੱਥੇ ਗੱਲ ਇੱਕ ਇਹ ਵੀ ਆਈ ਸੀ ਕਿ ਕੁਝ ਨਿਊਜ਼ਪੇਪਰਸ ਨੇ ਇਹ ਕਿਹਾ ਕਿ ਅਗਰ ਅੰਮ੍ਰਿਤਸਰ ਅਟੈਕ ਹੋਇਆ, ਗ੍ਰਨੇਡ ਅਟੈਕ, ਤਾਂ ਇੱਥੇ ਜਿਹੜਾ ਭਗਵੰਤ ਮਾਨ ਦੀ ਸਰਕਾਰ, ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਵੀ ਇਹ ਜਿਹੜਾ ਬਾਰਡਰ ਸਿਕਿਉਰਿਟੀ ਦਾ ਮਸਲਾ, ਇਹ ਤਾਂ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦਾ ਹੈ। ਅਗਰ ਬਾਰਡਰ ਟੱਪ ਕੇ, ਕ੍ਰਾਸ ਕਰਕੇ ਕੋਈ ਸਾਡਾ ਇੰਡੀਆ 'ਚ ਐਂਟਰ ਕਰ ਰਿਹਾ, ਤਾਂ ਉੱਥੇ ਜਿਹੜੀ ਸੈਂਟਰ ਗਵਰਨਮੈਂਟ ਦਾ ਐਕਸ਼ਨ ਤੇ ਉਹਦੀਆਂ ਫੌਜਾਂ ਇਨ ਜਿਹੜੀਆਂ ਸਾਡੇ ਕੋਲ border security forces, defence service ਕਿੱਥੇ ਹਨ ਸਾਡੀਆਂ? ਉਹ ਨਹੀਂ ਕੰਮ ਕਰਦੀਆਂ। ਸੋ ਜਿਹੜੀ ਮੈਂ ਇਹੀ ਗੱਲ ਤੇ ਹੁਣ ਦੁਬਾਰਾ ਆ ਰਿਹਾ ਕਿ ਪਾਕਿਸਤਾਨ ਵਿੱਚ ਟ੍ਰੇਨ ਵੀ ਹਾਈਜੈਕ ਕੀਤੀ ਗਈ।
ਇਹਦੇ ਬਾਰੇ ਮੈਂ ਤੁਹਾਡੇ ਨਾਲ ਕੁਝ ਪੁਆਇੰਟਸ ਸਾਂਝੇ ਕਰ ਰਿਹਾ, ਸ਼ੇਅਰ ਕਰ ਰਿਹਾ। ਪਾਕ ਫੌਜ ਤੇ ਵੱਖਵਾਦੀ ਦੋਵਾਂ ਨੇ ਵੀਡੀਓ ਤੇ ਬਿਆਨ ਜਾਰੀ ਕਰਕੇ ਕਾਮਯਾਬੀ ਮਿਲਣ ਦਾ ਦਾਅਵਾ ਕੀਤਾ। ਕਾਮਯਾਬੀ ਦਾ ਦਾਅਵਾ ਕਰਦੇ ਕਿ ਸਾਨੂੰ ਸਫਲਤਾ ਮਿਲੀ ਹੈ। ਅੱਤਵਾਦੀ ਆਪਦੀ ਕਾਮਯਾਬੀ ਦੀ ਸਫਲਤਾ ਕਰਦੇ ਆ ਤੇ ਪਾਕਿਸਤਾਨ ਦੀ ਸਰਕਾਰ ਉਹ ਕਹਿੰਦੀ ਸਾਡੀ ਸਫਲਤਾ ਕਿ ਅਸੀਂ ਆਪਣੀ ਟ੍ਰੇਨ ਫ੍ਰੀ ਕਰਵਾ ਲਈ ਹੈ। ਤੇ ਇਹਦੇ ਨਾਲ ਇੱਕ ਖਬਰ ਇਹ ਵੀ ਆ ਰਹੀ ਆ, ਸਾਰੇ ਦੋ ਸੌ ਚੌਦਾਂ ਬੰਧਕ ਮਾਰੇ ਗਏ। ਹੁਣ ਇੱਥੇ ਬੰਧਕ ਜਿਹੜਾ ਸ਼ਬਦ ਵਰਤਿਆ ਗਿਆ, ਇਹ ਕਲੈਰਿਟੀ ਸਾਨੂੰ ਦੱਸਣੀ ਪਏਗੀ। ਇਹਦੇ ਨਾਲ ਇੱਕ ਖਬਰ ਹੋਰ ਵੀ ਆ ਰਹੀ ਹੈ, ਫੌਜ ਨੇ ਮ੍ਰਿਤਕ ਸੈਨਿਕਾਂ ਦੀ ਗਿਣਤੀ ਦੱਸੀ ਇਕੱਤੀ। ਇਕੱਤੀ ਜਿਹੜੇ ਫੌਜੀ ਭਰਾ ਵੀ ਮਾਰੇ ਗਏ ਪਾਕਿਸਤਾਨ ਵਿੱਚ ਤੇ ਦੋ ਸੌ ਚੌਦਾਂ ਬੰਧਕ ਮਾਰੇ ਗਏ। ਬੰਧਕ ਉਹ ਹੁੰਦੇ ਹਨ ਜਿਨ੍ਹਾਂ ਨੂੰ ਹੋਸਟੇਜ ਬਣਾਇਆ ਜਾਂਦਾ ਹੈ ਕਿਸੇ ਵੀ ਦੁਸ਼ਮਣ ਤੱਤਾਂ ਦੁਆਰਾ, ਜਿਹੜੇ ਆਪਣਾ ਕੋਈ ਨਿਸ਼ਾਨਾ ਰੱਖ ਕੇ ਚੱਲਦੇ ਆ, ਉਹਨਾਂ ਦਾ ਟਾਰਗੇਟ ਹੁੰਦਾ ਵੀ ਸਾਡਾ ਆਹ ਕੰਮ ਕਰੋ, ਨਹੀਂ ਤਾਂ ਜਿਹੜੇ ਬੰਦੇ ਹਾਈਜੈਕ ਕੀਤੇ ਨੇ ਟ੍ਰੇਨ ਵਿੱਚ ਉਹਨਾਂ ਨੂੰ ਮਾਰ ਦਿਆਂਗੇ। ਇਹ ਚ ਅਜੇ ਕਲੈਰਿਟੀ ਮੈਨੂੰ, ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਖਬਰ, ਕੁਝ ਕਲੈਰਿਟੀ ਨਹੀਂ ਆ ਰਹੀ ਕਿ ਬੰਧਕ ਉਹ ਬੰਦੇ ਹਨ ਜਿਨ੍ਹਾਂ ਨੇ ਟ੍ਰੇਨ ਹਾਈਜੈਕ ਕੀਤੀ ਜਾਂ ਉਹ ਵਿਅਕਤੀ ਹਨ ਜਿਹੜੇ ਟ੍ਰੇਨ 'ਚ ਸਫ਼ਰ ਕਰ ਰਹੇ ਸਨ, ਯਾਤਰੀ ਸਨ। ਸਾਰੇ ਦੋ ਸੌ ਚੌਦਾਂ ਬੰਧਕ ਮਾਰੇ ਗਏ। ਲੜਾਈ ਅਜੇ ਵੀ ਜਾਰੀ। ਬੀ ਐਲ ਏ ਨੇ, ਇੱਕ ਏਜੰਸੀ ਆ, ਉਸ ਨੇ ਖਬਰ ਦਿੱਤੀ ਆ। ਐਦਾਂ ਲੱਗਦਾ ਕਿ ਚਾਰ ਚੁਫੇਰੇ ਸਾਰੇ ਦੁਨੀਆ ਵਿੱਚ ਭੰਗਰੋਲ ਪਿਆ ਵਾ। ਜਿਹੜੇ ਅਸੀਂ ਕਹਿ ਸਕਦੇ ਟੈਰਰਿਸਟ ਗਰੁੱਪ ਹਨ, ਗੈਂਗਸਟਰ ਗਰੁੱਪ, ਉਹ ਹਰ ਥਾਂ ਤੇ ਇੰਨੇ ਹਾਵੀ ਹੋਏ ਹਨ, ਉਹ ਹਰ ਦੇਸ਼ ਵਿੱਚ ਹੀ ਸ਼ਾਂਤੀ ਭੰਗ ਕਰਨ ਵਾਸਤੇ ਨਵੀਆਂ ਨਵੀਆਂ ਸਕੀਮਾਂ ਕੱਢਦੇ ਹਨ। ਸੋ ਇਹਦੇ ਬਾਰੇ ਬੜੀ ਇਹ ਮੈਂ ਸਮਝਦਾ ਵੀ ਇਹ ਜਿਹੜੀ ਖਬਰ ਆ ਖਤਰਨਾਕ ਆ ਸਾਡੇ ਸ਼ਾਂਤੀ ਲਈ, ਭਾਈਚਾਰੇ ਲਈ, ਕਿ ਸਾਡੇ ਸੰਸਾਰ ਵਿੱਚ, ਪਾਕਿਸਤਾਨ ਵਿੱਚ, ਇੰਡੀਆ ਵਿੱਚ, ਸਾਰੇ ਸੰਸਾਰ ਵਿੱਚ ਸ਼ਾਂਤੀ ਕਦੋਂ ਆਏਗੀ? ਡਰੱਗ ਦਾ ਟ੍ਰੇਡ ਕਦੋਂ ਖਤਮ ਹੋਏਗਾ? ਲੋਕਾਂ ਦੀ ਮਾਰ ਧਾੜ ਤੇ ਬਲੱਡ ਸ਼ੈਡ ਕਦੋਂ ਖਤਮ ਹੋਏਗਾ? ਕਿ ਐਦਾਂ ਦਾ ਸਾਡੇ ਕੋਲੇ ਸਿਸਟਮ ਹੈ ਕੋਈ? ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਬੜੀਆਂ ਖਤਰਨਾਕ ਖਬਰਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀ ਕੀਤੀਆਂ। ਹੁਣ ਅਗਲੀ ਖਬਰ ਆ ਰਹੀ ਹੈ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੀ ਇਹ ਵਾਕਿਆ ਫੇਲਿਅਰ, ਅਸਫਲਤਾ ਦਾ ਬਹੁਤ ਵੱਡੀ ਖਬਰ ਹੈ ਪਿਆਰੇ ਦਰਸ਼ਕੋ। ਇਹ ਖਬਰ ਛਪੀ ਹੈ ਜਲੰਧਰ ਤੋਂ। ਕਰੋੜਾਂ ਦੀ ਅਦਾਇਗੀ ਨਾ ਮਿਲਣ ਕਰਕੇ ਪਹਿਲੀ ਤੋਂ ਸਰਕਾਰੀ ਗੱਡੀਆਂ ਨੂੰ ਤੇਲ ਨਹੀਂ ਦੇਣਗੇ ਡੀਲਰ। ਗੱਡੀਆਂ ਦਾ ਮਤਲਬ ਇੱਥੇ ਬੱਸਾਂ ਹੈ, ਧਿਆਨ ਰੱਖਣਾ। ਇੱਥੇ ਮੇਰੇ ਕਹਿਣ ਦਾ ਮਤਲਬ ਟ੍ਰੇਨਸ ਦੀ ਗੱਲ ਨਹੀਂ ਹੋ ਰਹੀ। ਜਦੋਂ ਤੁਹਾਨੂੰ ਪਤਾ ਨਾ ਕਿ ਫ੍ਰੀ ਸਰਵਿਸ, ਜਿਹੜੀ ਫ੍ਰੀ ਬੱਸ, ਜਿਹੜੀ ਫ੍ਰੀ ਪੈਸੇਂਜਰ ਸਰਵਿਸ ਵੀ ਲਾਗੂ ਕੀਤੀ ਔਰਤਾਂ ਵਾਸਤੇ ਪੰਜਾਬ ਸਰਕਾਰ ਨੇ ਕਿ ਜਿੱਥੇ ਮਰਜ਼ੀ ਜਾਓ, ਜਿੰਨੇ ਮਰਜ਼ੀ ਗੇੜੇ ਲਾਓ ਤੇ ਸਿਰਫ ਆਪਣਾ ਆਧਾਰ ਕਾਰਡ ਦਿਖਾਓ ਤੇ ਫ੍ਰੀ ਯਾਤਰਾ ਕਰ ਲਓ।
ਸਵਾਲ ਇਹ ਹੈ ਕਿ ਇਹ ਵੀ ਇੱਕ ਮੈਂ ਸਮਝਦਾ ਵੀ ਮੈਨੂੰ ਤਾਂ ਲੱਗਦਾ ਕਿ ਮੈਨੂੰ ਕਹਿਣਾ ਨਹੀਂ ਚਾਹੀਦਾ ਕਿ ਜ਼ਿਆਦਾ ਕੋਈ ਸਿਆਣਪ ਭਰਿਆ ਫੈਸਲਾ ਨਹੀਂ ਹੈ। ਜਦੋਂ ਕੋਈ ਲੋਕ ਸਫ਼ਰ ਕਰਦਾ ਹੈ, ਜਦੋਂ ਸਾਡਾ ਦੇਸ਼ ਗਰੀਬ ਹੈ, ਪੰਜਾਬ ਵਿੱਚ ਇਕਨੋਮਿਕ ਢਾਂਚਾ ਬਿਲਕੁਲ ਫੇਲ ਹੋ ਰਿਹਾ ਬੁਰੀ ਤਰ੍ਹਾਂ, ਲੋਕਾਂ ਕੋਲ ਪੈਸਾ ਨਹੀਂ ਹੈ। ਉਧਰ ਜਿਹੜਾ ਸਾਡੇ ਕੋਲੇ ਬਿਜਲੀ ਦਾ ਬੋਰਡ ਹੈ, ਇਲੈਕਟ੍ਰਿਸਿਟੀ ਬੋਰਡ, ਉਹ ਵੀ ਬੁਰੀ ਤਰ੍ਹਾਂ ਤਰਾਹ ਤਰਾਹ ਕਰਦਾ ਕਿ ਸਾਨੂੰ ਤਨਖਾਹਾਂ ਕਦੋਂ ਦੇਣੀਆਂ, ਦੱਸੋ ਜੀ। ਤੇ ਉਧਰ ਜਿਹੜੇ ਪੈਨਸ਼ਨਰ ਹਨ, ਦੋ ਹਜ਼ਾਰ ਇੱਕੀ ਦਾ ਜਿਹੜਾ ਪੇ ਕਮਿਸ਼ਨ ਨਵਾਂ ਬਣਿਆ ਸੀ, ਉਹਦੇ ਅਜੇ ਤੱਕ ਅਦਾਇਗੀ ਨਹੀਂ ਹੋਈ। ਸੋ ਬਹੁਤ ਸਾਰੇ ਮਸਲੇ ਉਦਾਂ ਹੀ ਮਤਲਬ ਮੈਂ ਸਮਝਦਾ ਲਮਕਦੇ ਪਏ ਹਨ। ਹੁਣ ਮੈਂ ਇਹ ਇਸ ਨਿਊਜ਼ ਬਾਰੇ ਮੈਂ ਤੁਹਾਡੇ ਨਾਲ ਦੁਬਾਰਾ ਡਿਸਕਸ ਕਰ ਰਿਹਾ। ਕਰੋੜਾਂ ਦੀ ਅਦਾਇਗੀ ਨਾ ਮਿਲਣ ਕਰਕੇ ਪਹਿਲੀ ਤੋਂ ਸਰਕਾਰੀ ਬੱਸਾਂ ਨੂੰ ਜਾਂ ਗੱਡੀਆਂ ਨੂੰ ਤੇਲ ਨਹੀਂ ਦੇਣਗੇ ਡੀਲਰ। ਜਦੋਂ ਤੇਲ ਨਹੀਂ ਮਿਲੇਗਾ ਤਾਂ ਬੱਸਾਂ ਚੱਲਣਗੀਆਂ ਕਿੱਦਾਂ? ਜੇ ਬੱਸਾਂ ਨਹੀਂ ਚੱਲਣਗੀਆਂ, ਲੋਕ ਸਫ਼ਰ ਕਿੱਦਾਂ ਕਰਨਗੇ? ਇਹ ਮਤਲਬ ਇਹ ਹੈ, ਜਿਹੜੇ ਲੋਕ ਟਿਕਟ ਕਟਾ ਕੇ ਸਫ਼ਰ ਕਰਨਾ ਚਾਹੁੰਦੇ ਆ, ਉਹ ਵੀ ਨਹੀਂ ਜਾ ਸਕਣਗੇ। ਜਿਹੜੇ ਫ੍ਰੀ ਨਹੀਂ ਜਾ ਸਕਦੇ, ਉਹ ਤਾਂ ਮੰਨ ਲਿਆ, ਉਹ ਤਾਂ ਫ੍ਰੀ ਜਾਂਦੇ ਸੀਗੇ, ਉਹਨਾਂ ਨੂੰ ਇਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਕੋਈ, ਤਾਂ ਫ੍ਰੀ ਸਫ਼ਰ ਕਰਦੇ ਸੀ, ਖਾਸ ਤੌਰ ਤੇ ਲੇਡੀਜ਼ ਉਹ ਕਰਦੀਆਂ ਸਨ, ਉਹ ਆ ਰਹੀਆਂ ਜਾ ਰਹੀਆਂ। ਕਈ ਵਾਰੀ ਕਿਸੇ ਦਾ ਆਉਣ ਦਾ ਕੋਈ ਮੰਤਵ ਹੁੰਦਾ ਤਾਂ ਨਹੀਂ ਹੁੰਦਾ, ਕਿਉਂਕਿ ਉਹ ਕਹਿੰਦੇ ਵੀ ਸਿਰਫ ਆਧਾਰ ਕਾਰਡ ਸਭ ਤੋਂ ਵੱਡਾ ਸਾਡੇ ਕੋਲੇ ਪਾਸ ਹੈ, ਸਭ ਤੋਂ ਵੱਡਾ ਲਾਇਸੈਂਸ ਹੈ, ਤੇ ਉਹ ਸਫ਼ਰ ਕਰੀ ਜਾਂਦੇ ਹਨ। ਸਰਕਾਰ ਦੀ ਅਣਗਹਿਲੀ ਹੈ, ਸਰਕਾਰ ਦਾ ਗਲਤ ਢਾਂਚਾ ਹੈ, ਗਲਤ ਫੈਸਲਾ ਹੈ। ਫ੍ਰੀ ਬਿਜਲੀ ਦਿੱਤੀ ਗਈ ਹੈ, ਇਹ ਵੀ ਗਲਤ ਫੈਸਲਾ ਹੈ। ਕਿਉਂ ਨਾ ਘੱਟ ਰੇਟ ਤੇ ਬਿਜਲੀ ਦਿੱਤੀ ਜਾਵੇ ਤਾਂ ਕਿ ਬਿਜਲੀ ਬੋਰਡ ਚੱਲਦਾ ਤਾਂ ਰਹੇ। ਸੋ ਪਿਆਰੇ ਦਰਸ਼ਕ, ਬਹੁਤ ਸਾਰੀਆਂ ਖਬਰਾਂ ਹਨ ਜਿਹੜੀਆਂ ਸਾਡੇ ਲਈ ਮਤਲਬ ਮੈਂ ਸਮਝਦਾ ਇਹ ਦੁਖਦਾਇਕ ਹਨ। ਇੱਕ ਮੇਰੇ ਸਾਹਮਣੇ ਹੈ ਦਸ ਸੰਡੇ ਟ੍ਰਿਬਿਊਨ ਚ ਨਿਊਜ਼ ਲੱਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪਾਕਿਸਤਾਨ ਤੇ ਅਫਗਾਨ ਅਫਗਾਨਿਸਤਾਨ ਉਹਦੇ ਜਿਹੜੇ ਤਰਤਾਲੀ ਜਿਹੜੇ nations, Pakistan, Afghan among forty-three nations on Trump list of travel curbs। ਹੁਣ ਟਰੰਪ ਨੇ ਬਹੁਤ ਸਾਰੇ ਕਰਬਸ ਲਾਤੇ, ਉੱਤੇ ਪਾਬੰਦੀਆਂ ਲਾਤੀਆਂ, ਬੈਰੀਅਰਸ ਲਾ ਦਿੱਤੇ ਹਨ। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਉਹਨਾਂ ਵਿੱਚੋਂ ਪਾਕਿਸਤਾਨ ਵੀ ਇੱਕ ਹੈ, ਅਫਗਾਨਿਸਤਾਨ ਵੀ ਇੱਕ ਹੈ, ਕਿਉਂਕਿ ਟਰੰਪ ਸਮਝ ਰਿਹਾ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਇਹ ਟੈਰਰਿਸਟ ਕੰਟਰੀ ਹਨ, ਇਹ ਭਿਆਨਕ ਸਥਿਤੀ ਪੈਦਾ ਕਰਦੇ ਹਨ, ਬੰਬਾਰਡਮੈਂਟ ਕਰਦੇ ਹਨ, ਲੋਕਾਂ ਦਾ ਬਲੱਡ ਸ਼ੈਡ ਕਰਦੇ ਹਨ, ਪਤਾ ਨਹੀਂ ਕੀ ਕੀ ਕਰਦੇ ਹਨ। ਇਹ ਮਤਲਬ ਯੂਐਸਏ ਦਾ ਯੂਐਸਏ ਸਟੇਟਮੈਂਟ ਹੈ, ਮੇਰੀ ਸਟੇਟਮੈਂਟ ਨਹੀਂ ਹੈ। ਹੁਣ ਪਾਕਿਸਤਾਨ ਤੇ ਅਫਗਾਨਿਸਤਾਨ ਤਰਤਾਲੀ ਟੋਟਲ ਦੇਸ਼ ਹਨ। ਇਹ 'ਚ ਇੰਡੀਆ ਬਾਰੇ ਵੀ ਪੜ੍ਹਨ ਦੀ ਲੋੜ ਹੈ ਸਾਨੂੰ ਕਿ ਇੰਡੀਆ ਨੂੰ ਸ਼ਾਮਲ ਕੀਤਾ ਕਿ ਨਹੀਂ ਕੀਤਾ। ਕੁਝ ਮੇਰੇ ਸਾਹਮਣੇ ਲਿਸਟ ਅਫਗਾਨਿਸਤਾਨ, ਭੂਟਾਨ, ਇਹਦੇ ਸਾਹਮਣੇ ਇਰਾਨ ਵੀ ਹੈ, ਲੀਬੀਆ ਹੈ, ਨਾਰਥ ਕੋਰੀਆ ਹੈ, ਸੋਮਾਲੀਆ ਹੈ, ਸੁਡਾਨ ਹੈ, ਸੀਰੀਆ ਹੈ, ਵੈਨਜ਼ੂਏਲਾ ਤੇ ਕੁਝ ਹੋਰ ਕੰਟਰੀ, ਯਮਨ ਹੈ, ਤੇ ਇਹਦੇ ਵਿੱਚ ਕੁਝ ਹੋਰ ਕੰਟਰੀ। ਟੋਟਲ ਲਿਸਟ ਹੈ ਤਰਤਾਲੀ ਦੇਸ਼ਾਂ ਦੀ, ਜਿਹਦੇ ਵਿੱਚ ਪਾਬੰਦੀ ਲਾ ਦਿੱਤੀ ਹੈ ਟਰੰਪ ਨੇ। ਕਹਿੰਦਾ ਇਹਨਾਂ ਦੇਸ਼ਾਂ ਦੇ ਲੋਕ ਯੂ ਐਸ ਏ ਵਿੱਚ ਆਸਾਨੀ ਨਾਲ ਐਂਟਰ ਨਹੀਂ ਕਰ ਸਕਣਗੇ, ਉਹ ਨਾ ਹੀ ਯੂ ਐਸ ਏ ਦੇ ਕੋਈ ਅਧਿਕਾਰੀ ਇਹਨਾਂ ਕੰਟਰੀਜ਼ ਵਿੱਚ ਜਾਣਗੇ।
ਸੋ ਪਿਆਰੇ ਦਰਸ਼ਕ, ਇੱਥੋਂ ਪਤਾ ਲੱਗਦਾ ਕਿ ਜਿਸ ਤਰ੍ਹਾਂ ਹੁਣੇ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕੈਨੇਡਾ ਦੀ, ਇਹ ਸਾਰਾ ਕੁਝ ਉਲਟ ਹੋ ਰਿਹਾ ਯੂ ਐਸ ਏ ਵਿੱਚ। ਯੂ ਐਸ ਏ ਨਵੇਂ ਬੈਰੀਅਰ ਲਾ ਕੇ ਲੋਕਾਂ ਦੇ ਨਾਲ ਨਵਾਂ ਵੈਰ ਮੈਂ ਸਮਝਦਾ ਕਮਾ ਰਿਹਾ। ਉਹਦੇ ਬਾਰੇ ਮੈਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ ਕਿ ਯੂ ਐਸ ਏ ਦੀ ਨੀਤੀ ਕੀ ਹੈ, ਮੈਂ ਸਮਝਦਾ ਵੀ ਇਹ ਸਾਰਾ ਕੁਝ ਸਿਸਟਮ ਕੀ ਹੈ। ਤੇ ਹੁਣ ਮੈਂ ਇੱਕ ਤੁਹਾਡੇ ਨਾਲ ਹੋਰ ਇੰਪੋਰਟੈਂਟ ਨਿਊਜ਼ ਸਾਂਝੀ ਕਰ ਰਿਹਾ। ਇਹ ਸਾਡੇ ਕੋਲੇ ਜਗਬਾਣੀ ਦਾ ਜਿਹੜਾ ਸਪਲੀਮੈਂਟ ਹੈ, ਖੰਨਾ ਤੇ ਜਗਰਾਉਂ ਦਾ ਸਪਲੀਮੈਂਟ, ਉਹ ਛਪੀ ਹੈ, ਉਹ ਖੰਨੇ ਤੇ ਨਿਊਜ਼ ਲੱਗੀ ਹੈ। ਇਹ ਇੱਥੋਂ ਪਤਾ ਲੱਗਦਾ ਕਿ ਸਾਡੇ ਸਮਾਜ ਦਾ ਜਿਹੜਾ ਚਿਹਰਾ ਕਿੰਨਾ ਭਿਆਨਕ ਹੈ। ਅਸੀਂ ਇਸ ਗੁਰੂ ਨਾਨਕ ਦੀ ਧਰਤੀ ਵਿੱਚ ਸਮਾਜ ਵਿੱਚ ਕੋਈ ਵਿਸ਼ਵਾਸ ਦਾ ਕੋਈ ਨਵਾਂ ਮੈਂ ਸਮਝਦਾ ਦਰਖਤ ਨਹੀਂ ਬੀਜ ਸਕੇ। ਜੋ ਵੀ ਦਰਖਤ ਬੀਜੇ ਹਨ ਵਿਸ਼ਵਾਸ ਦੇ ਸਾਰੇ ਪੱਟੇ ਜਾ ਰਹੇ ਹਨ, ਖਤਮ ਹੋ ਰਹੇ ਹਨ ਸਾਰੇ। ਹੁਣ ਇਹ ਖਬਰ ਨਿਊਜ਼ ਲੱਗੀ ਹੈ, ਖੰਨਾ ਪੁਲਿਸ ਨੇ ਅੰਨ੍ਹੇ ਕਤਲ ਦੀ ਗੁੱਥੀ ਬਾਰਾਂ ਘੰਟਿਆਂ ਵਿੱਚ ਹੀ ਸੁਲਝਾਈ। ਬਲਾਈਂਡ ਜਿਹਨੂੰ ਅਸੀਂ ਕਹਿੰਦੇ ਹਾਂ ਮਰਡਰ, ਜਿਹਦੇ ਬਾਰੇ ਕੁਝ ਪਤਾ ਨਾ ਲੱਗਾ ਵੀ ਕੀ ਹੋਇਆ, ਘਟਨਾ ਕਿਵੇਂ ਘਟੀ, ਉਹਨੂੰ ਬਲਾਈਂਡ ਮਰਡਰ ਕਹਿੰਦੇ ਹਨ। ਹੁਣ ਗੱਲ ਆ ਰਹੀ ਹੈ, ਪ੍ਰੇਮੀ ਨੇ ਵਿਆਹ ਦਾ ਝਾਂਸਾ ਦੇ ਕੇ ਕੀਤਾ ਨਾਬਾਲਗ ਰਵੀਨਾ ਦਾ ਕਤਲ। ਵਿਆਹ ਦਾ ਝਾਂਸਾ, ਵਿਆਹ ਦਾ ਝਾਂਸਾ ਸਾਡੇ ਦੇਸ਼ ਵਿੱਚ ਬਹੁਤ ਵੱਡਾ ਟ੍ਰੇਡ ਵੀ ਹੈ, ਬਹੁਤ ਵੱਡਾ ਝਾਂਸਾ ਹੈ। ਲੋਕ ਪਤਾ ਨਹੀਂ ਕਿਉਂ ਲੜਕੀਆਂ ਜਿਹੜੀਆਂ ਔਰਤਾਂ ਵਿਆਹ ਦੇ ਝਾਂਸੇ ਫਸ ਜਾਂਦੀਆਂ ਹਨ ਤੇ ਫਿਰ ਕਤਲ ਹੋ ਜਾਂਦੀਆਂ ਹਨ। ਇਹ ਖੰਨੇ ਤੋਂ ਖਬਰ ਲੱਗੀ ਹੈ। ਸਾਡੇ ਜਿਹੜੀ ਸਮਾਜ ਦਾ ਜੋ ਸੁਸਾਇਟੀ ਦਾ ਚਿਹਰਾ, ਭਿਆਨਕ ਚਿਹਰਾ, ਉਹ ਨਜ਼ਰ ਸਾਡੇ ਸਾਹਮਣੇ ਆ ਰਿਹਾ ਹੈ ਕਿ ਕੀ ਗੱਲ ਹੋ ਰਹੀ ਹੈ। ਰਵੀਨਾ ਲੜਕੀ ਦਾ ਨਾਂ ਦੱਸਿਆ ਤੇ ਉਸ ਨੂੰ ਵਿਆਹ ਦਾ ਝਾਂਸਾ ਦਿੱਤਾ ਪ੍ਰੇਮੀ ਨੇ, ਉਹ ਕਹਿੰਦਾ ਮੈਂ ਤੇਰੇ ਨਾਲ ਮੈਰਿਜ ਕਰਾਂਗਾ। ਤੇ ਇਹ ਵੀ ਉਸ ਲੜਕੀ ਨੇ ਪੜ੍ਹੀ ਨਹੀਂ ਹੋਣੀ, ਲੱਗਦਾ ਕਿ ਉਸ ਨੂੰ ਪਤਾ ਨਹੀਂ ਲੱਗਿਆ ਕਿ ਇੱਕ ਨਾਬਾਲਗ ਲੜਕੀ ਨਾਲ ਤਾਂ ਮੈਰਿਜ ਹੋ ਹੀ ਨਹੀਂ ਸਕਦੀ, ਇਹ ਗੈਰ ਕਾਨੂੰਨੀ ਹੈ। ਤੇ ਫਿਰ ਉਸ ਝਾਂਸੇ ਵਿੱਚ ਕਿਉਂ ਆਈ ਉਹ? ਉਹਦੇ ਘਰਦਿਆਂ ਨੇ ਮੈਨੂੰ ਲੱਗਦਾ ਕੋਈ ਪੈਰਵਾਈ ਨਹੀਂ ਕੀਤੀ ਕੋਈ। ਸੋ ਪਿਆਰੇ ਦਰਸ਼ਕੋ, ਖਬਰਾਂ ਤਾਂ ਬੜੀਆਂ ਮਹੱਤਵਪੂਰਨ ਜਿਨ੍ਹਾਂ ਤੇ ਸਾਨੂੰ ਗੌਰ ਕਰਨ ਦੀ ਲੋੜ ਹੈਗੀ। ਹੁਣ ਜਿਹੜੀ ਇੱਕ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰ ਰਿਹਾ ਖਬਰ, ਉਹ ਪੰਜਾਬ ਵਿੱਚ ਨਸ਼ਿਆਂ ਦੇ ਦੇ ਸੰਬੰਧ ਵਿੱਚ ਹੈ। ਨਸ਼ਾ ਸਮਗਲਰਾਂ ਵਿਰੁੱਧ ਮੁਹਿੰਮ ਦੌਰਾਨ ਆਪਸ ਵਿੱਚ ਭਿੜੇ ਸਰਪੰਚ ਤੇ ਆਪ ਆਗੂ। ਸਵਾਲ ਇਹ ਪੈਦਾ ਹੁੰਦਾ ਪਿਆਰੇ ਦਰਸ਼ਕਾਂ, ਬਾਰ-ਬਾਰ ਸੋਚਣਾ ਪੈਂਦਾ ਕਿ ਇਸ ਗੁਰੂ ਨਾਨਕ ਦੀ ਸ਼ਾਂਤੀ ਵਾਲੀ ਧਰਤੀ ਤੇ ਜਿੱਥੇ ਅਸੀਂ ਕਹਿੰਦੇ ਹਾਂ ਨਸ਼ਾ, ਨਸ਼ੇ ਦਾ ਭੋਰਾ ਵੀ ਨਹੀਂ ਹੋਣਾ ਚਾਹੀਦਾ, ਇੱਕ ਬੋਤਲ ਵੀ ਨਹੀਂ ਹੋਣੀ ਚਾਹੀਦੀ ਨਸ਼ੇ ਦੀ, ਇੱਕ ਪੁੜੀ ਵੀ ਨਹੀਂ ਹੋਣੀ ਚਾਹੀਦੀ, ਨਸ਼ਿਆਂ ਦਾ ਏਦਾਂ ਨੈਟਵਰਕ ਕਿੱਦਾਂ ਫੈਲਿਆ? ਇਹ ਸਾਡੇ ਲੋਕਾਂ ਦੀ ਸੋਚ ਤੇ ਡਿਪੈਂਡ ਕਰਦਾ ਹੈ। ਠੀਕ ਹੈ। ਨਸ਼ਾ ਸਮਗਲਰ ਵਿਰੁੱਧ ਮੁਹਿੰਮ ਦੌਰਾਨ ਆਪਸ ਭਿੜੇ ਸਰਪੰਚ ਤੇ ਆਪ ਆਗੂ। ਜੇਲ੍ਹ 'ਚ ਬੰਦ ਨਸ਼ਾ ਸਮਗਲਰ ਦੇ ਭਰਾ ਨੇ ਸਰਪੰਚ ਨੂੰ ਜਾਨੋਂ ਮਾਰ ਦਿੱਤੀ ਧਮਕੀ। ਜੇਲ੍ਹਾਂ ਦਾ ਸਾਡਾ ਐਡਮਿਨਿਸਟ੍ਰੇਸ਼ਨ ਵੀ ਕਿੰਨਾ ਫੇਲ ਆ ਕਿ ਬੰਦਾ ਜੇਲ੍ਹ 'ਚ ਬੰਦ ਹੀ ਆ ਤੇ ਫਿਰ ਵੀ ਧਮਕੀਆਂ ਦਿੰਦਾ ਤੇ ਧਮਕੀ ਦੇਈ ਜਾ ਰਿਹਾ, ਤੇ ਜਿਹੜੇ ਉੱਥੋਂ ਜੇਲ੍ਹ ਦੇ ਐਡਮਿਨਿਸਟ੍ਰੇਟਰ ਹਨ ਉਹ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਅੱਗੇ ਪਹੁੰਚਦੀਆਂ ਕਰਦੇ ਹਨ, ਉਹਨੂੰ ਦਬਾਉਂਦੇ ਨਹੀਂ, ਉਹਨੂੰ ਰੋਕਦੇ ਨਹੀਂ ਹਨ।
ਕਿ ਇਹ ਸਾਡਾ ਸਿਸਟਮ ਕਿੱਦਾਂ ਮਤਲਬ ਬੁਰੀ ਹਾਲਤ ਵਿੱਚ ਆ ਗਿਆ ਹੈ। ਸੋ ਇਹਦੇ ਬਾਰੇ ਗੱਲ ਹੈ। ਇੱਕ ਮੈਂ ਨਿਊਜ਼ ਹੋਰ ਲੈ ਕੇ ਪਿਆਰੇ ਦਰਸ਼ਕੋ ਅੱਜ ਦਾ ਜਿਹੜਾ News Analysis ਖਤਮ ਕਰਾਂਗੇ, ਕਿਉਂਕਿ ਸਮੇਂ ਦੀ ਸਮਾਪਤੀ ਹੋ ਰਹੀ ਹੈ। ਇਹ ਸੰਡੇ ਟ੍ਰਿਬਿਊਨ 'ਚ ਖਬਰ ਲੱਗੀ, ਦਾ Sunday Tribune, reinstate sacked Jathedars by tomorrow, demand Sikh bodies. Sikh bodies, ਸਿੱਖ ਸੰਗਤਾਂ ਨੇ ਡਿਮਾਂਡ ਕੀਤੀ ਹੈ ਕਿ ਜਿਹੜੇ ਜਥੇਦਾਰ ਨੌਕਰੀ ਤੋਂ ਲਾਹੇ ਹਨ, ਉਹਨਾਂ ਨੂੰ ਦੁਬਾਰਾ ਬਹਾਲ ਕਰੋ। ਐਂ ਲੱਗਦਾ ਜਥੇਦਾਰਾਂ ਦੀ ਬੜੀ ਮਹਾਨਤਾ ਹੈ। ਜੇ ਹੁਣ ਇਸ ਸਮੇਂ ਜਥੇਦਾਰ ਨਹੀਂ ਹਨ, ਫਿਰ ਵੀ ਪੰਜਾਬ ਚੱਲ ਰਹੇ ਹਨ, ਸਿੱਖ ਗੁਰਦੁਆਰੇ ਹੁਣ ਵੀ ਚੱਲ ਰਹੇ ਹਨ। ਉਹਨਾਂ ਦਾ ਰੋਲ ਇਦਾਂ ਲੱਗਦਾ ਕਿ ਜੋ ਹੁਣ ਤੱਕ ਰੋਲ ਉਹਨਾਂ ਦਾ ਰਿਹਾ, ਉਹ ਜ਼ਿਆਦਾ ਕੋਈ ਪੋਜ਼ਿਟਿਵ ਨਹੀਂ ਰਿਹਾ। ਉਹਨਾਂ ਨੇ ਆਪਸੀ ਫੁੱਟ ਪਾਉਣ ਦਾ ਜ਼ਿਆਦਾ ਕੰਮ ਕੀਤਾ। ਸਿੱਖ ਧਰਮ ਪ੍ਰਮੋਟ ਕਰਦਾ ਤਾਂ ਸ਼ਾਇਦ ਉਹਨਾਂ ਨੇ ਕੁਝ ਨਹੀਂ ਕੀਤਾ। ਜੇ ਕੀਤਾ ਤਾਂ ਜ਼ਰੂਰ ਉਹਨਾਂ ਨੂੰ ਸਿੱਖ ਸੰਗਤਾਂ ਨਾਲ ਸਾਂਝੀ ਕਰਨੀ ਚਾਹੀਦੀਆਂ ਗੱਲਾਂ ਕਿ ਅਸੀਂ ਸਿੱਖ ਧਰਮ ਪ੍ਰਮੋਟ ਕਰਨ ਵਾਸਤੇ ਕੀ ਕੁਰਬਾਨੀ ਕੀਤੀ ਹੈ। ਹੁਣ ਇਹ ਡਿਮਾਂਡ ਕਰ ਰਹੀਆਂ ਸਿੱਖ ਸੰਗਤਾਂ ਕਿ ਉਹਨਾਂ ਨੂੰ ਭਾਈ ਉਹ ਤਾਂ ਵਿਹਲੇ ਹੋ ਕੇ ਬੈਠ ਗਏ ਜਥੇਦਾਰ, ਉਹਨਾਂ ਨੂੰ ਦੁਬਾਰਾ ਨੌਕਰੀ ਤੇ ਲਾਓ, ਕੰਮ ਤੇ ਲਾਓ, ਤਾਂ ਕਿ ਜਿਹੜੇ ਸਾਡਾ ਸਿੱਖ ਧਰਮ ਆ ਉਹਦੀ ਅਗਵਾਈ ਦੁਬਾਰਾ ਕਰ ਸਕਣ। ਤੇ ਅਗਵਾਈ ਜਿਹੜੇ ਕਰਦੇ ਆ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ, ਇੱਕ ਦੂਜੇ ਨਾਲ ਇਹ ਅੱਡੋ ਫਾਟੀ ਹੁੰਦੇ ਹਨ, ਇੱਕ ਦੂਜੇ ਦੇ ਐਲੀਗੇਸ਼ਨ ਲਾਉਂਦੇ ਹਨ, ਉਹ ਵੀ ਧੰਦਾ ਲਗਾਤਾਰ ਚੱਲਦਾ ਹੈ। ਸੋ ਇਹ ਖਬਰਾਂ ਹਨ ਜਿਹੜੀ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕੀਤੀਆਂ ਪਏ। ਦੋਸਤੋ, ਖਬਰਾਂ ਤਾਂ ਹੋਰ ਵੀ ਹਨ, ਪਰ ਟਾਈਮ ਦੀ ਸਮਾਂ ਸੀਮਾ ਹੈ। ਸੋ ਮੈਂ ਆਪਣੀ ਜਿਹੜੀ ਖਬਰਾਂ ਦਾ ਇੱਥੇ ਜਿਹੜਾ ਵਿਸ਼ਲੇਸ਼ਣ ਇੱਥੇ ਸਮਾਪਤ ਕਰਦਾ। ਆਪ ਜੀ ਨੂੰ ਬੇਨਤੀ ਕਰਾਂਗਾ, ਇਹ YouTube ਤੇ ਜਾ ਕੇ ਤੁਸੀਂ ਆਪਣਾ ਖਬਰਾਂ ਦੇਖੋ ਤੇ ਆਪਣੇ ਵਿਚਾਰ ਲਿਖ ਕੇ ਭੇਜੋ, ਤਾਂ ਕਿ ਇਹ ਜਿਹੜਾ News Analysis ਹੈ ਜਿਹੜਾ ਅਸੀਂ ਕਰਦੇ ਹਾਂ ਹਰ ਸੰਡੇ ਨੂੰ, ਇਸ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਆਪ ਦਾ ਸ਼ੁਕਰੀਆ, ਧੰਨਵਾਦ ਜੀ।